ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਗੱਲ ਕਰੀਏ ਲੁਧਿਆਣੇ ਸ਼ਹਿਰ ਦੀ ਸਮਰਾਲਾ ਚੌਂਕ ਦੀ, ਜਿੱਥੇ ਕਿ ਅੱਜ ਸਵੇਰੇ ਤੜਕੇ ਦੀ 7:30 ਵਜੇ ਦੀ ਖਬਰ ਹੈਗੀ ਹੈ ਕਿ ਜਿਹੜਾ ਇੱਥੇ ਲੋਕ ਕੰਮਾਂ ਕਾਰਾਂ ਤੇ ਆਪਣੇ ਜਾਂਦੇ ਹੈਗੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜਾ ਉਹ ਇੱਕ ਪ੍ਰਵਾਸੀ ਬੰਦਾ ਹੈਗਾ ਸੀ, ਉਹ ਸਵੇਰੇ ਆਪਣੇ ਕੰਮਕਾਰ ਦੇ ਉੱਤੇ ਜਾ ਰਿਹਾ ਸੀ, ਪਰ ਔਰ ਸੁਣਨ ਦੇ 'ਚ ਇਹ ਆ ਰਿਹਾ ਹੈਗਾ ਬੱਸ ਔਰ ਆਪਣਾ ਮੋਟਰਸਾਈਕਲ ਦਾ ਵਿੱਚ ਦੋਨਾਂ ਵਿੱਚ ਆਪਸ 'ਚ ਦੋਨਾਂ ਦੇ ਵਿੱਚ ਭਿੜਕ ਹੋਈ ਹੈ ਤੇ ਜਿਹਦੇ ਵਿੱਚ ਜਿਹੜਾ ਪ੍ਰਵਾਸੀ ਜਿਹੜਾ ਬੰਦਾ ਹੈਗਾ ਸੀ ਉਹਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੋਈ ਹੈ। ਸੋ ਆਪਾਂ ਗੱਲਬਾਤ ਵੀ ਆਪਾਂ ਕਰਾਵਾਂਗੇ ਜਿਹੜੇ ਇੱਥੇ ਜਿਹੜੇ ਹੋਰ ਲੋਕ ਹੈ, ਜਿਹੜੇ ਮੁਲਾਜ਼ਮ ਹੈਗੇ ਸੀ। ਉਹ ਸੁਣਨ ਦੇ ਵਿੱਚ ਇੱਕ ਗੱਲ ਹੋਰ ਆਂਦੀ ਪਈ ਹੈਗੀ ਹੈ ਕਿ ਜਿਹੜੀ ਹੈ ਬੱਸ ਹੈਗੀ ਸੀ ਨਾ, ਉਹਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਸੋ ਆਪਾਂ ਗੱਲਬਾਤ ਕਰਾਵਾਂਗੇ ਜਿਹੜੇ ਮੌਕੇ ਦੇ ਮੁਲਾਜ਼ਮ ਹੈਗੇ ਸੀ, ਜਿਹੜੇ ਰਾਹਗੀਰ ਹੈਗੇ ਸੀ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਆਜੀ ਭਾਈ, ਮੇਰਾ ਨਾਮ ਟਹਿਲ ਸਿੰਘ ਆ ਵੀਰੇ।
ਭਾਜੀ, ਕੀ ਮਾਮਲਾ ਕੀ ਹੋਇਆ?
ਮਾਮਲਾ ਵੀਰੇ, ਕੋਈ ਬੱਸ ਵਾਲਾ ਇਹਨਾਂ ਦੇ ਬੰਦੇ ਨੂੰ ਟੱਕਰ ਟੁੱਕਰ ਮਾਰ ਕੇ ਚਲੇ ਗਿਆ। ਇਹਨਾਂ ਨੇ ਥਾਣੇ ਕਰਾਤੀ ਪੁਲਿਸ 'ਚ ਬੱਸ। ਇਹਨਾਂ ਨੇ ਏਦਾਂ ਕਿ ਇੰਨਾ ਗੰਦ ਪਾਇਆ, ਮੈਂ ਪਹਿਲਾਂ ਪੁਲਿਸ ਵਾਲਿਆਂ ਨੂੰ ਕੁੱਟਿਆ, ਅਸੀਂ ਬਚਾਇਆ ਤੇ ਪੁਲਿਸ ਨੂੰ ਅਸੀਂ ਬਚਾਵਾਂਗੇ, ਸਾਨੂੰ ਕੌਣ ਬਚਾਊਗਾ? ਇਹਨਾਂ ਦਾ ਰਾਜ ਪੂਰਾ ਹੋਇਆ ਪਿਆ। ਫਿਰ ਸਰਦਾਰ ਭਾਈ ਦੀ ਪੱਗ ਨੂੰ ਹੱਥ ਪਾਇਆ, ਮੈਂ ਫੜ ਕੇ ਡਾਂਗ ਖੋ ਕੇ ਗਿਰਿਆ, ਮੈਂ ਵੀ ਗਿਰਿਆ ਵਾ। ਇਹਨਾਂ ਨੇ ਐਸੀ ਤੈਸੀ ਫਿਰ ਸਾਰੇ ਭੱਜ ਗਏ। ਇਹਨਾਂ ਦਾ ਬੁਰਾ ਹਾਲ ਹੋਣਾ ਚਾਹੀਦਾ ਵਾ, ਨਹੀਂ ਤਾਂ ਇਹਨਾਂ ਨੇ ਅੱਜ ਪੰਜਾਬ 'ਚ ਸਾਨੂੰ ਰਹਿਣ ਨਹੀਂ ਦੇਣਾ, ਰਾਜ ਹੋਣਾ ਵਾ।
ਸਰ, ਇਹ ਕਿੰਨੇ ਵਜੇ ਦਾ ਮਾਮਲਾ ਹੈਗਾ ਜੀ?
ਇਹ ਮਾਮਲਾ ਵੀਰੇ ਹੋਏ 15-20 ਮਿੰਟ ਹੀ ਹੋਏ, ਅੱਧਾ ਘੰਟਾ ਵੱਧ ਤੋਂ ਵੱਧ।
ਕਿਹੜੀ ਜਗ੍ਹਾ ਹੋਇਆ ਜੀ?
ਇਹ ਸਮਰਾਲਾ ਚੌਂਕ। ਕੋਈ ਵੀਡੀਓ ਹੈਗੀ ਹੈ ਜੀ? ਵੀਡੀਓ ਭਾਜੀ ਕੋਲ ਹੈਗੀ ਆ। ਉਹ ਮੁਲਾਜ਼ਮ ਨੂੰ ਕੁੱਟਿਆ, ਉਹ ਪੁੱਛੋ ਉਹਨੂੰ। ਅਸੀਂ ਬਚਾਇਆ ਮੁਲਾਜ਼ਮ ਨੂੰ। ਜੇ ਮੁਲਾਜ਼ਮ ਨੂੰ ਅਸੀਂ ਬਚਾਵਾਂਗੇ, ਸਾਨੂੰ ਕੌਣ ਬਚਾਊਗਾ?
ਗੱਲ ਇਦਾਂ ਹੋਈ, ਇੱਕ ਇੱਥੇ ਐਕਸੀਡੈਂਟ ਹੋਇਆ, ਕਾਲਜ ਦੀ ਬੱਸ ਮੁੜਦੀ ਪਈ ਸੀ, ਉਹ ਦੂਜੇ ਬੰਨੇ ਰਾਹਗੀਰ ਨੇ ਦੇਖਿਆ ਨਹੀਂ, ਉਹਦੇ ਵਿੱਚੋਂ ਟਾਇਰ ਮਾੜਾ ਜਿਹਾ ਲੱਗ ਗਿਆ, ਰਾਹਗੀਰ ਥੱਲੇ ਡਿੱਗ ਪਿਆ ਤੇ ਉਹ ਬੱਸ ਵਾਲਿਆਂ ਨੇ ਬੱਸ ਰੋਕ ਕੇ ਥੱਲੇ ਦੇਖਿਆ, ਜਾਨੂੰ ਇਕੱਠੇ ਹੋ ਗਏ, ਬੱਸ ਵਾਲੇ ਨੂੰ ਕੁੱਟਣ ਲੱਗ ਪਏ। ਮੈਂ ਜਿਹੜਾ ਬੰਦਾ ਫੱਟੜ ਸੀਗਾ ਉਹਨੂੰ ਹਸਪਤਾਲ ਭੇਜ ਦਿੱਤਾ ਤੇ ਮੈਂ ਕਿਹਾ ਚੱਲ ਬੱਸ ਦਾ ਲੱਗੇ ਨੁਕਸਾਨ, ਕਹਿੰਦੇ ਬੱਸ ਨੂੰ ਅੱਗ ਲਾਉਣੀ ਆ। ਮੈਂ ਬੱਸ ਨੂੰ ਬਰਾਬਰ ਡਰਾਈਵਰ ਨੂੰ ਕਿਹਾ ਵੀ ਬੱਸ ਭਜਾ ਤੇ ਥਾਣੇ ਲੈ ਚੱਲਦੇ ਆ। ਥਾਣੇ ਜਾ ਕੇ ਮੈਂ ਬੰਦਾ ਹਵਾਲਾਤ ਤੇ ਡਰਾਈਵਰ ਦੇ ਆਇਆ, ਗੱਡੀ ਰਾਉਂਡ ਅਪ ਹੈ, ਜ਼ਖਮੀ ਠੀਕ ਠਾਕ ਹੈ।
ਤੁਹਾਨੂੰ ਕੁੱਟਿਆ, ਅਸੀਂ ਬਚਾਇਆ, ਉਹ ਦੱਸੋ ਨਾ।
ਉਹ ਪਬਲਿਕ ਆ, ਮਾੜੇ ਮੋਟਾ ਵਾਧਾ ਘਾਟਾ।
ਤੁਹਾਡੀਆਂ ਮਾਰੀਆਂ ਕਿੱਥੇ? ਤੁਹਾਡੀਆਂ ਮਾਰੀਆਂ ਇੱਥੇ?
ਆ ਵੀਡੀਓ ਹੈਗੀ ਸਾਡੇ ਕੋਲ, ਵੀਡੀਓ ਹੈਗੀ ਇਹਨਾਂ ਨੇ ਮਾਰੀਆਂ।
ਉਹ ਨਹੀਂ, ਚਲੋ ਉਹ ਪਬਲਿਕ ਨਾਲ ਵਾਧਾ ਘਾਟਾ ਹੋ ਹੀ ਜਾਂਦਾ ਇੰਨਾ ਕੁ ਮਾੜਾ, ਚਲੋ ਕੋਈ ਗੱਲ ਨਹੀਂ, ਠੀਕ।
ਵਾਧਾ ਘਾਟਾ ਨਹੀਂ ਐ ਥੋੜਾ ਹੁੰਦਾ।
ਬਾਹਰ ਕੱਢੋ ਪੰਜਾਬ ਦੇ ਵਿੱਚ, ਬਹੁਤ ਅਤਿਆਚਾਰ ਕਰਦੇ ਪਏ ਨੇ। ਮੋਹਾਲੀ ਦੇ ਵਿੱਚ ਦੋ ਬੰਦੇ, ਦੋ ਸਰਦਾਰ ਮਾਰਤੇ ਮੋਹਾਲੀ ਦੇ ਵਿੱਚ ਇਹਨਾਂ ਨੇ। ਬੜੀ ਬਈ ਬੜੀ ਚੁੱਕੇ ਪਏ ਨੇ।
ਭਈਆਂ ਨੇ ਬਹੁਤ ਗੰਦ ਪਾਇਆ ਹੋਇਆ।
ਚੋਰੀਆਂ, ਯਾਰੀਆਂ, ਡਾਕੇ ਹੀ ਮਾਰਦੇ ਪਏ ਨੇ। ਸਮੈਕਾ ਸਮੋਕਾ ਹੀ ਪੀਂਦੇ, ਚੋਰੀਆਂ ਹੀ ਕਰਦੇ ਨੇ, ਮੋਬਾਈਲ ਇਹ ਖੋਹਦੇ ਨੇ, ਲੁੱਟਾਂ ਖੋਹਾਂ ਹੀ ਕਰਦੇ ਪਏ ਰਾਤ ਨੂੰ।